ਕੁਦਰਤੀ ਹੈ। ਜੇ ਸਾਨੂੰ ਕੋਈ ਦੁੱਖ ਮਿਲ ਰਿਹਾ ਨਾ, ਜੇ ਸਾਨੂੰ ਕੋਈ ਦੁੱਖ ਮਿਲ ਰਿਹਾ, ਯਾਦ ਕਰਿਓ, ਬੰਦਾ ਕਿਸੇ ਨੂੰ ਦੁੱਖ ਦਿੱਤਾ ਹੋਏਗਾ। ਜਿਹੜਾ ਕੋਈ ਪਰੇਸ਼ਾਨੀ ਦੇ ਵਿੱਚੋਂ ਲੰਘ ਰਿਹਾ ਨਾ, ਉਹ ਪਿੱਛੇ ਚਲ ਜਾਵੇ, ਯਾਦ ਕਰੇ ਕਿਸੇ ਨੂੰ ਪਰੇਸ਼ਾਨ ਕੀਤਾ ਹੋਏਗਾ, ਚਾਹੇ ਮੈਂ ਹਾਂ, ਚਾਹੇ ਤੁਸੀਂ ਹੋ, ਕਿਉਂਕਿ ਮੰਦਾ ਚੰਗਾ ਆਪਣੇ ਆਪੇ ਹੀ ਕੀਤਾ ਪਾਵਣਾ, ਇੱਥੇ ਕੋਈ ਨਹੀਂ ਬਚ ਸਕੇਗਾ। ਜਿਹੜਾ ਕਿਸੇ ਦਾ ਬੁਰਾ ਕਰਦਾ, ਉਹਦਾ ਬੁਰਾ ਹੋਣਾ ਹੀ ਹੋਣਾ ਹੈ। ਜਿਹੜਾ ਕਿਸੇ ਨਾਲ ਧੱਕਾ ਕਰਦਾ, ਉਹਦੇ ਨਾਲ ਧੱਕਾ ਹੋਣਾ ਹੀ ਹੋਣਾ ਹੈ। ਜਿਹੜਾ ਕਿਸੇ ਦਾ ਦਿਲ ਦੁਖਾਉਂਦਾ ਹੈ, ਉਹਦਾ ਦਿਲ ਦੁਖਣਾ ਹੀ ਦੁਖਣਾ ਹੈ। ਜਿਸ ਨੇ ਕਿਸੇ ਨੂੰ ਪਰੇਸ਼ਾਨੀ ਦਿੱਤੀ ਹੋਵੇ ਬਿਨਾਂ ਵਜ੍ਹਾ, ਉਹਨੂੰ ਵੀ ਉਹਦੇ ਪਰਿਵਾਰ, ਟੱਬਰ, ਘਰ ਨੂੰ ਪਰੇਸ਼ਾਨੀਆਂ ਆਉਣੀਆਂ ਹੋਣੀਆਂ ਹਨ। ਇਸ ਕਰਕੇ ਪਿਆਰ ਹੀ ਕਰਨਾ, ਪਿਆਰ ਹੀ ਵੰਡਣਾ, ਉਹਦੇ ਬਦਲੇ ਪਿਆਰ ਮਿਲੇਗਾ। ਦੁੱਖ ਲੱਗੇ ਬਿਲਲਾਣੀਆਂ, ਨਰਕ ਘੋਰ ਸੁਤੇ। ਸੋ ਮਹਾਰਾਜ ਜੀ ਕਹਿੰਦੇ ਨੇ, ਐਸੇ ਮਨੁੱਖ ਜਿਹੜੇ ਨੇ, ਉਹ ਹਮੇਸ਼ਾ ਹੀ ਨਰਕ ਦੇ ਵਿੱਚ ਪਏ ਰਹਿੰਦੇ ਨੇ ਹਮੇਸ਼ਾ।